ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਜਗਰਾਜ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਨਗ ਬੇਸ਼ੱਕ 2 ਹੋਣ, 3 ਹੋਣ, ਇੱਕ ਨਗ ਵੀ ਹੁੰਦਾ, ਸੇਲ ਪਰਚੇਜ ਦਾ ਕੰਮ ਆ। ਘੱਟ ਗਿਣਤੀ ਦੇ ਵਿੱਚ ਨਗ ਹੁੰਦੇ ਆ, ਪਰ ਦੋਸਤੋ ਜਦੋਂ ਵੀ ਕਿਤੇ ਪਸ਼ੂ ਬਿਲਕੁਲ ਆਉਂਦਾ ਹੈ ਤੇ ਬਿਲਕੁਲ ਵੀਰ ਸਾਹਮਣੇ ਤੁਹਾਡੇ ਰੂਬਰੂ ਜ਼ਰੂਰ ਕਰਦਾ। ਇਸ ਘਰੋਂ ਇੱਕ ਦੋਸਤੋ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ, ਸੈਕਿੰਡ ਦੂਜੀ ਵੀਡੀਓ ਆ। ਤੇ ਸਰਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਬਿਲਕੁਲ ਨੇੜੇ ਪੱਟੀ ਆ, ਕੰਡਿਆਲ ਪਿੰਡ ਥੋੜੀ ਦੂਰੀ ਤੇ ਆ, ਬੁਰਜ ਨੱਥੂ ਕੇ, ਸ਼ਗਰੀ ਪਿੰਡ ਇੱਕ ਪਾਸੇ ਆ ਜਾਂਦਾ। ਸੋ ਇਹ ਪਿੰਡ ਜਿਹੜੇ ਆ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਕੈਰੋਂ ਵੀ ਤਕਰੀਬਨ ਥੋੜੀ ਵਾਟ ਤੇ ਆ, ਕੋਈ 2 ਕਿਲੋਮੀਟਰ ਦੀ ਦੂਰੀ ਆ ਕੈਰੋਂ ਦੀ ਆ, ਠੀਕ ਆ। ਲੌਕਾ, ਇਹ ਜਿਹੜੇ ਆ ਨਾਲ ਨਾਲ ਲੱਗਦੇ ਪਿੰਡ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਸੋ ਗੱਲਬਾਤ ਆਪਾਂ ਵੀਰ ਜਗਰਾਜ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਲਾਂਗੇ ਇਹਨਾਂ ਦੋ ਵਹਿੜਾਂ ਦੀ। ਇੱਕ ਵਹਿੜ ਗੱਭਣ ਦਿਖਾਉਣੀ ਆ ਦੋਸਤੋ, ਬਿਲਕੁਲ ਡੱਬੀ ਵਾਈਟ ਜਿਹੜੀ ਵਹਿੜ ਤੁਸੀਂ ਦੇਖ ਰਹੇ ਜੇ, ਇਹ ਤਾਜੀ ਸੂਈ ਆ। ਜਿਹੜੀ ਬਲੈਕ ਸਾਹੀਵਾਲ ਕਾਲੇ ਰੰਗ ਦੇ ਵਿੱਚ ਤੁਹਾਨੂੰ ਦਿਖਾਉਣੀ ਆ, ਇਹ ਗੱਭਣ। ਅੱਜ 9 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਮਾਰਨਿੰਗ ਦਾ ਕੋਈ ਦੋਸਤੋ 11:30 ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਜਾਣਕਾਰੀ ਵੀਰ ਜਗਰਾਜ ਤੋਂ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ ਜਗਰਾਜ ਭਾਈ, ਪਸ਼ੂ ਵਪਾਰ ਦਾ ਕੰਮ ਹੀ ਆ, ਲਈ ਆਉਣੇ ਹੋ ਕਿਤੇ ਨਾ ਕਿਤੇ ਨਗ ਜਿਹੜੇ?
ਹਾਂਜੀ ਹਾਂਜੀ, ਦੋ ਚਾਰ ਆਉਂਦੇ ਰਹਿੰਦੇ ਆ।
ਦੋ ਚਾਰ ਆਉਂਦੇ ਆ ਤੇ ਮੱਝਾਂ ਮੁੱਝਾਂ ਵੀ ਆ ਜਾਂਦੀਆਂ ਕਦੀ ਕਦੀ?
ਹਾਂਜੀ ਹਾਂਜੀ, ਰਲਿਆ ਮਿਲਿਆ ਹੀ।
ਰਲੇ ਮਿਲੇ ਆ ਜਾਂਦੇ ਆ। ਅੱਛਾ ਜਗਰਾਜ, ਅੱਜ ਪਸ਼ੂ ਦੋ ਵਿਕਾਊ, ਇੱਕ ਤਾਂ ਗੱਬਣ ਵੈੜ ਤੇ ਇੱਕ ਤਾਜੀ ਸੂਈ ਆ।
ਹਾਂਜੀ ਹਾਂਜੀ।
ਤੇ ਵੀਰ ਜਿਹੜੀ ਤਾਜੀ ਸੂਈ ਆ, ਅੱਜ ਭਲਕ ਦੀ ਸੂਈ ਆ ਕਿ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ ਹਾਂਜੀ। ਕੱਲ ਸ਼ਾਮਾਂ ਨੂੰ ਸੂਈ ਆ।
ਕੱਲ ਸ਼ਾਮਾਂ ਦੀ?
ਹਾਂਜੀ ਹਾਂਜੀ।
ਜੇਰ ਜੂਰ ਆਪਣੇ ਹੱਥੀ ਪੈ ਗਈ ਇੱਥੇ ਹੀ?
ਹਾਂਜੀ ਹਾਂਜੀ।
ਆਪਣੇ ਘਰ ਦੀ ਪਈ ਆ ਜੇਰ ਜੂਰ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸੂਆ ਵੀਰ ਜਗਰਾਜ ਕਿੰਨਵਾਂ ਸੂਈ ਆ?
ਦੂਜਾ।
ਦੂਜਾ ਸੂਆ। ਦੂਜਾ ਸੂਆ ਦੋਸਤੋ ਇਹ ਵੈੜ ਸੂਈ ਆ, ਕੱਲ ਸ਼ਾਮ ਦੀ ਸੂਈ ਆ। ਤੇ ਬੱਚਾ ਮਗਰ ਕੀਂਦੇ?
ਵੱਛਾ।
ਬੱਚਾ ਮੇਲ ਕਾਫ ਆ। ਸੋ ਬੱਚੇ ਦੇ ਨਾਲ ਜਿਹੜਾ ਦੋਸਤੋ ਨਾੜੂ ਵੀ ਤੁਹਾਨੂੰ ਦਿਖਾ ਦਾਂਗੇ, ਚੰਗੀ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਕੱਲ ਦੀ ਸੂਈ ਆ, ਜੇਰ ਜੂਰ ਬਿਲਕੁਲ ਹੱਥੀ ਪਈ ਆ, ਠੀਕ ਆ। ਸੋ ਆਹ ਦੇਖੋ ਜੀ, ਠੀਕ ਆ। ਸੋ ਮਾੜਾ ਠੀਕ ਆ ਜੀ, ਹੈ ਠੰਡੀ ਧੀਰੀ ਆ ਨਾ?
ਉਹ ਠੰਡੀ ਸੀਲ ਸੂਲ ਆ। ਹਾਂਜੀ ਹਾਂਜੀ।
ਲੈ ਠੀਕ ਆ, ਸੀਲ ਸਾਊ ਪੂਰੀ ਆ, ਬਾਕੀ ਥਣ ਵੀ ਪੂਰਾ ਮੁੱਠੀ ਵਾਲਾ ਜੀ, ਠੀਕ ਆ।
ਹਾਂਜੀ ਹਾਂਜੀ।
ਅੱਛਾ ਜਗਰਾਜ ਸਿੰਘ, ਕੋਈ ਬੌਲਾ ਕੱਢਿਆ ਕੱਲ ਰਾਤ ਤੇ ਅੱਜ ਮਾਰਨਿੰਗ?
ਕੱਲ 3.5 ਕਿਲੋ ਰਾਤ ਚੋਇਆ।
ਹਾਂਜੀ,
ਹਾਂਜੀ, ਤੇ ਤੜਕੇ ਵੀ 3.5 4 ਕਿਲੋ ਚੋਇਆ ਤੇ ਬੱਚਾ ਚੰਗਾਇਆ।
ਮਤਲਬ ਕਿ 5 7 7 6 7 ਕਿਲੋ ਬੌਲਾ ਹੈਗਾ।
ਹਾਂਜੀ, ਜ਼ਿਆਦਾ ਹੀ ਹੋਊਗਾ, 8-9 ਕਿਲੋ ਬੋਲਾ ਹੋਊਗਾ।
ਹਾਂ, ਆ ਖਾਲੀ ਨਹੀਂ ਕੀਤੀ ਅਜੇ।
ਹਾਂਜੀ ਹਾਂਜੀ, ਖਾਲੀ ਨਹੀਂ ਕੀਤੀ ਅਜੇ।
ਠੀਕ ਆ। ਤੇ ਚਵਾਈ ਚਬੂਈ ਚੌਂ ਥਣਾਂ ਦੀ?
ਹਾਂਜੀ ਹਾਂਜੀ, ਐ ਓਕੇ।
ਠੀਕ ਹੈ ਜੀ। ਤੇ ਪੋਲੀ ਹੈ ਬਰਾਬਰ ਹਨਾ?
ਹਾਂਜੀ ਹਾਂਜੀ, ਪੂਰੀ ਪੋਲੀ।
ਕੋਈ ਵੰਗਾ ਵੁੰਗਾ ਜਗਰਾਜ ਪਾ ਲੈਂਦੇ ਆ ਕਿ ਨਹੀਂ?
ਨਹੀਂ ਨਹੀਂ, ਗੱਲ ਹੀ ਨਹੀਂ ਕੋਈ।
ਅੱਛਾ ਜੀ। ਸੋ ਠੰਡੀ ਧੀਰੀ,
ਪਾਉਣਾ ਹੋਊ ਕਿਸੇ ਨੇ ਪਾਲੇ ਬੇਸ਼ੱਕ, ਪਹਿਲੀ ਗੱਲ ਗੱਲ ਹੀ ਨਹੀਂ ਕੋਈ।
ਠੀਕ ਹੈ ਜੀ। ਤੇ ਖੋਲ ਦਈਏ ਮਾੜਾ, ਤੋਰ ਦਈਏ। ਸੋ ਬਾਕੀ ਦੋਸਤੋ ਮੋਸਟਲੀ ਆਪਾਂ ਕੀ ਕਰਦੇ ਆ ਵੀ ਚਲੋ ਵਹਿੜਾਂ ਨੂੰ ਖਾਸ ਤੌਰ ਤੇ ਵੰਗਾ ਨਿਆਣਾ ਆਪਾਂ ਪਾ ਲਈਦਾ, ਠੀਕ ਆ। ਸੋ ਬਾਕੀ ਠੰਡੀ ਧੀਰੀ ਆ, ਇਸ ਹੱਦ ਤੱਕ ਠੰਡੀ ਧੀਰੀ ਆ ਵੀ ਕੋਈ ਵੀਰ ਪਾਵੇ ਵੰਗਾ ਨਿਆਣਾ ਰੱਸੀ ਪਾਵੇ ਚਾਹੇ ਨਾ ਪਾਵੇ, ਕੋਈ ਗੱਲ ਨਹੀਂ, ਠੀਕ ਆ। ਤੇ ਥਣ ਪੂਰਾ ਮੁੱਠੀ ਆ, ਤੇ ਬਾਕੀ ਸੂਆ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਦੂਜਾ ਸੂਆ ਸੂਈ ਆ ਵੈੜ। ਸੋ ਚੰਗੇ ਸੋਹਣੇ ਕੱਦ ਕਾਠ ਦੀ ਆ, ਵੱਡੇ ਕੱਦ ਕਾਠ ਦੀ ਆ। ਸੋ ਮੇਰਾ ਵੀਰ ਇਹ ਤੁਸੀਂ ਜ਼ਰੂਰ ਇੱਕ ਧਿਆਨ ਦੇ ਵਿੱਚ ਰੱਖ ਲਿਓ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੋਈ ਮੀਡੀਅਮ ਜੀ ਹਾਈਟ ਨਹੀਂ ਗੀ ਇਸ ਵੈੜ ਦੀ। ਕੱਦ ਕੁੱਦ ਪੂਰਾ ਉੱਚਾ ਹੈ, ਠੀਕ ਆ ਜੀ। ਵੇਲ ਵੂਲ ਵੀ ਚੰਗੀ ਆ, ਕੱਦ ਕੁੱਦ ਪੂਰਾ ਉੱਚਾ ਹੈਗਾ, ਠੀਕ ਆ। ਸੋ ਥਣ ਥੁਣ ਸਪੇਸ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨਜ਼ਦੀਕੀ ਤੋਂ ਆਪਾਂ ਫਿਰ ਦਿਖਾ ਦਿੰਦੇ ਆ, ਦੇਖੋ, ਠੀਕ ਹੈ। ਸੋ ਮੁੱਠੀ ਥਣ, ਪੂਰੀ ਸਪੇਸ ਵਾਲਾ ਥਣ ਆ, ਠੀਕ ਆ ਜੀ। ਤੇ ਬਾਕੀ ਥਣ ਭਾਂਡਾ ਵੀ ਸੋਹਣਾ ਚੰਗਾ ਹੈ, ਠੰਡੀ ਧੀਰੀ ਆ, ਜਿੱਦਾਂ ਕੋਈ ਮਰਜ਼ੀ ਭੈਣ ਬਹਿ ਕੇ ਚਵਾਈ ਕਰ ਲੇ, ਕੋਈ ਵੀਰ ਕਰ ਲੇ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਆ, ਚਾਰੇ ਥਣਾਂ ਦੀ ਸਪੇਸ ਵੇਖ ਸਕਦੇ ਹੋ, ਬਿਲਕੁਲ ਇੱਕੋ ਜਿਹੇ ਥਣ ਆ ਦੋਸਤੋ। ਤੇ ਕੋਈ ਅਗਲੇ ਪਿਛਲੇ ਥਣ ਵੀ ਘੱਟੋ ਘੱਟ 6-6 ਇੰਚ ਤੇ 5-5 6-6 ਇੰਚ ਤੇ ਥਣ ਲੱਗਾ। ਜਗਰਾਜ, ਕਿੰਨਾ ਕੁ ਮੁੱਲ ਵੈੜ ਦਾ, ਕਿੱਥੋਂ ਤੱਕ ਜਿਹੜੀ ਦੇ ਦੇਣੀ ਇੱਕ ਡਿਮਾਂਡ?
ਮੁੱਲ ਕਰਾਉਣ ਨੂੰ ਭਾਵੇਂ 55 60 ਕਰਾ ਲਓ, 50,000 ਚੋਂ ਮਾਨਤਾਨ ਕਰ ਦਾਂਗੇ।
ਹਾਂ, 50,000 ਚੋਂ
ਹਾਂਜੀ, 48,000 ਦੀ ਦੇ ਦਾਂਗੇ, ਵਿੱਚੋਂ ਖੁੱਲਾ ਛੋਟ ਛੱਪਾ ਕਰ ਦਾਂਗੇ।
48, 48 ਦੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 48,000 ਦੀ ਜਿਹੜੀ ਇਹ ਵੈੜ ਮਿਲ ਜਾਣੀ ਆ, ਠੀਕ ਆ। ਤੇ ਬਾਕੀ ਸੋਹਣੇ ਚੱਡੇ ਦੀ ਆ, ਕਸਮੇ ਜੇ ਲੇਵੇ ਦੀ ਆ, ਕੋਈ ਢਿੱਲਾ ਨਹੀਂ ਲੇਵਾ ਹੈਗਾ ਗਾ, ਝੋਲੀ ਵਾਲਾ ਲੇਵਾ ਨਹੀਂ ਗਾ,
15 16 ਲੀਟਰ ਚਵਾ ਜੂਗੀ, 14 15 ਲੀਟਰ ਤਾਂ ਪਹਿਲਾਂ ਨੇ ਦਿੱਤਾ ਨਾ।
ਠੀਕ ਹੈ ਜੀ। ਚਲੋ ਲਓ, ਸੋ ਵੀਰਾਂ ਦਾ 15-16 ਲੀਟਰ ਜਿਹੜੀ ਚਵਾ ਦੂਗੀ, ਠੀਕ ਆ ਦੋਸਤੋ। ਬਾਕੀ ਇੰਨਾ ਕੁ ਇੱਕ ਆਈਡੀਆ ਹੈਗਾ ਵੀ ਆ, ਐਡੀ ਵੱਡੀ ਵੈੜ ਆ, ਸੋ ਇੰਨਾ ਕੁ ਆਪਾਂ ਮੰਨ ਕੇ ਖਰੀਦ ਵੀ ਸਕਦੇ ਹਾਂ, ਠੀਕ ਆ। ਤੇ 50,000 ਡਿਮਾਂਡ, ਭਾਵੇਂ 55 ਕਰਾ ਲਓ, 48,000 ਦੀ ਲੈਣ ਦੇਣਾ। ਜੈਸ ਨੋ ਜਿਹੜੀ 48,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਵੈੜ ਚੰਗੀ ਸਾਫ਼ ਸੁਥਰੀ ਆ। ਇਸ ਤੋਂ ਬਾਅਦ ਇੱਕ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਅਗਲੀ ਵੈੜ ਤੁਹਾਨੂੰ ਦਿਖਾਉਣੀ ਆ ਦੋਸਤੋ, ਗੱਭਣ ਆ ਜੀ, ਠੀਕ ਆ।
ਹਾਂਜੀ, ਇਹ ਗੱਭਣ ਆ ਭਾਜੀ। ਹਾਂਜੀ,
ਤੇ ਇਹ ਕਿੰਨਵਾਂ ਸੂਆ ਸੂੰਦੀ ਪਈ ਆ?
ਇਹ ਵੀ ਦੂਜਣ, 2-4 ਦਿਨ ਲਊਗੀ।
ਦੂਜਣ ਹੀ ਆ। ਲਓ
ਆਵੇ ਠੰਡੀ ਸੀਲ ਪੂਰੀ।
ਜਗਰਾਸਿਆ, ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ।
ਬਾਕੀ ਸੀਲ ਸਾਊ ਕਾਫੀ ਆ ਦੋਸਤੋ, ਜਿੱਦਾਂ ਮਰਜ਼ੀ ਬਹਿ ਕੇ ਤਸੱਲੀਆਂ ਕਰੀ ਜਾਓ, ਇਹ ਨਹੀਂ ਪੈਰ ਪੱਟਦੀ ਆ, ਵੇਖੋ, ਠੀਕ ਆ।
ਆਵੇ ਜਿਹੜੇ ਬੰਨੇ ਮਰਜ਼ੀ ਬਹਿ ਕੇ ਵੇਖੋ। ਹਾਂਜੀ ਹਾਂਜੀ ਹਾਂਜੀ
ਤੇ ਹਜੇ ਦਿਨ ਘੱਟੋ ਘੱਟ ਲੈ ਜੂ 5-7, ਠੀਕ ਆ ਜੀ, 5-7 ਦਿਨ ਲੈ ਜੂਗੀ, ਠੀਕ ਆ।
ਹਾਂਜੀ। 5-7 ਦਿਨ ਲੈ ਜਾਣੇ ਆ।
ਤੇ ਇੱਕ ਪਾਸੇ ਦਰਮਿਆਨੀ ਜੀ ਭਲ ਹੈਗੀ ਹੈ ਨਾ ਮਾੜੀ, ਇੱਕ ਬੰਨੇ ਵਿਖਾਉਂਦੀ ਭਲ ਹੈਗੀ ਥੋੜੀ ਥੋੜੀ, ਹੈ ਨਾ।
ਹਾਂਜੀ ਹਾਂਜੀ। ਆਵੇ ਪਾਲ, ਆਵੇ ਆਵੇ ਆਵੇ।
ਸੋ ਬਾਕੀ ਜਿਵੇਂ ਜਿਵੇਂ ਨਜ਼ਦੀਕ ਦੋਸਤੋ ਸਮਾਂ ਆਊਗਾ ਸੂਣ ਦਾ, ਪਸ਼ੂ ਜਿਹੜੇ ਆ ਭਲ ਭੁਲ ਪਾ ਲੈਂਦੇ ਆ, ਠੀਕ ਆ ਜੀ। ਪਲੂਣ ਜਿਹੜੀ ਆ ਦੋਸਤੋ ਹੈਗੀ ਆ ਦਰਮਿਆਨੀ ਜੀ ਇੱਕ ਪਾਸੇ ਜੇਕਰ ਵੇਖੀ ਆ, ਠੀਕ ਆ। ਸੋ ਬਾਕੀ ਥਣਾ ਥੁਣਾ ਦੀ ਸਪੇਸ ਗੋਲ ਥਾਣਾ, ਸੋ ਚਾਰੇ ਥਣਾਂ ਦੀ ਸਪੇਸ ਵੀ ਸੋਹਣੀ ਆ, ਠੀਕ ਆ ਜੀ।
ਹਾਂਜੀ,
ਸੋ ਮੁੱਠੀ ਨਾਲ ਮੁੱਠੀ ਨਹੀਂ ਟਕਰਾ ਖਾਂਦੀ ਗੀ, ਇਹੋ ਜਿਹੀ ਸਪੇਸ ਹੈਗੀ ਆ, ਠੀਕ ਆ। ਤੇ ਮੂੰਹ ਮਾਂ ਵੀ ਫੜਾ ਲੈਂਦੀ ਆ ਪ੍ਰੋਪਰ। ਬਾਕੀ ਝਾਲਰ ਝੁੱਲਰ ਪੂਰੀ, ਇੱਕ ਰੰਗ ਜਿਹੜੀ ਬਿਲਕੁਲ ਬਲੈਕ ਆ, ਕੁਝ ਕੁ ਜਿਹੜਾ ਹਵਾਨੇ ਤੇ ਤੁਹਾਨੂੰ ਸਪੋਰਟ ਮਿਲ ਜੂਗਾ, ਵਾਈਟ ਸਪੋਰਟ,
ਇਹ 5-7 ਦਿਨਾਂ ਤੱਕ ਨਾ ਸੂਈ, ਇਹ ਮੰਡੀ ਪੈਣ ਵਾਲੀ ਆ।
ਠੀਕ ਹੈ ਜੀ। ਲਓ, ਠੀਕ ਆ ਜੀ। ਸੋ ਪੂਰੀ ਚਮਕ ਦਮਕ ਵਾਲੀ ਆ, ਸ਼ਾਈਨ ਸ਼ੂਨ ਪੂਰੀ ਕਰਦੀ ਆ, ਠੀਕ ਆ ਜੀ। ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਤੇ ਥੋੜੀ ਜਗਰਾਜ ਲੰਮੀ ਬੂਹੇ ਨੂੰ ਤੋਰ ਦੋ। ਤੇ ਨਿੱਗਰ ਵੀ ਪੂਰੀ ਆ ਦੋਸਤੋ, ਨਿੱਗਰ ਵੀ ਪੂਰੀ ਆ, ਠੀਕ ਆ। ਆਹ ਦੇਖੋ, ਲਓ ਜੀ, ਹਾਈਟ ਤਕਰੀਬਨ ਜਿਹੜੀ ਆਪਾਂ ਪਹਿਲਾਂ ਵਹਿੜ ਤੁਹਾਨੂੰ ਦਿਖਾਈ ਹੈ ਦੋਸਤੋ, ਉਹਦੇ ਬਿਲਕੁਲ ਨਾਲ ਰਲਦਾ ਮਿਲਦਾ ਕੱਦ ਕਾਠ ਆ। ਉਹ ਵਹਿੜ ਵੱਡੀ ਆ ਪੂਰੀ ਤੇ ਤੁਸੀਂ ਆ ਥੋੜੀ ਜਿਹੀ ਜੱਜਮੈਂਟ ਕਰ ਲਓ ਵੀ ਬਿਲਕੁਲ ਬਰਾਬਰ ਦੀਆਂ ਵਹਿੜਾਂ ਨੇ, ਠੀਕ ਆ। ਸੋ ਛੋਟਾ ਜਿਹਾ ਕੱਦ ਨਹੀਂਗਾ, ਵਹਿੜਾਂ ਦੋਵਾਂ ਦੇ ਕੱਦ ਕਾਠ ਸੋਹਣੇ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਜ਼ਰੂਰ ਤੁਸੀਂ ਇੱਕ ਆਈਡੀਆ, ਇੱਕ ਧਿਆਨ ਰੱਖ ਕੇ ਆਇਓ।
ਪਹਿਲੀ ਗੱਲ ਤਾਂ ਏਡੀ ਠੰਡੀ ਵੈੜ ਲੱਭਦੀ ਨਹੀਂ ਇਹ ਚ।
ਮੈਂ ਨਾ ਵੀ ਜਿੱਦਾਂ ਮਰਜ਼ੀ ਵੇਖੋ ਜੀ, ਇੰਨੇ ਨੂੰ ਤਾਂ ਲੱਤ ਮਾਰਦੀ ਚਲਾ ਕੇ ਜੀ, ਠੀਕ ਆ।
ਹਾਂਜੀ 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 ਹਾਂਜੀ, ਜਿਵੇਂ ਮਰਜ਼ੀ ਬੈਠੇ ਰਹੋ, ਭਾਵੇਂ ਜਿੰਨਾ ਚਿਰ ਮਰਜ਼ੀ ਬੈਠੇ ਰਹੋ।
ਜਿੱਦਾਂ ਮਰਜ਼ੀ ਹੱਥ ਲਾਈ ਜਾਂ ਝੁੰਟੀ ਜਾ ਹੈ, ਲੈ ਜਿੱਦਾਂ ਮਰਜ਼ੀ ਤਸੱਲੀ ਕਰੋ ਹੈ।
ਹਾਂਜੀ ਹਾਂਜੀ।
ਸੋ ਬਾਕੀ ਦੋਸਤੋ ਤਿੱਪ ਕੇ ਤਸੱਲੀ ਕੋਈ ਵੀਰ ਕਰ ਸਕਦਾ, ਕੋਈ ਰੱਸੀ ਵੰਗਾ ਪਾਉਣ ਦੀ ਲੋੜ ਨਹੀਂ ਗੀ। ਇਸੇ ਤਰ੍ਹਾਂ ਬਹਿ ਕੇ ਕੋਈ ਵੀਰ ਆਪਦੇ ਚਾਰੇ ਥਾਨਾਂ ਦੀ ਜਿਹੜੀ ਤਸੱਲੀ ਤੁਸੀਂ ਕਰ ਸਕਦੇ ਜੀ। ਡੱਬੀ ਵਹਿੜ ਦਿਖਾਤੀ ਆ ਤੁਹਾਨੂੰ, ਸੂਈ ਸਵਾਈ ਆ, ਦੁੱਧ ਚੋ ਕੇ ਬੌਲੇ ਤੇ ਆ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਤੇ ਜਗਰਾਜ ਸਿੰਘ, ਇਹਦਾ ਮੁੱਲ ਵੀਰੇ ਕਿੱਥੋਂ ਕੁ ਤੱਕ ਜਿਹੜੀ ਦੇ ਦੇਣੀ ਆ?
ਇਹਦਾ ਮੁੱਲ ਕਰਾਉਣ ਭਾਵੇਂ 55 50 ਜਿੰਨਾ ਮਰਜ਼ੀ ਕਰਾ ਲਓ, 47,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 47 ਚੋਂ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਭਰਾ।
ਹਾਂਜੀ,
ਲਓ ਜੀ, 47,000 ਦੇ ਵਿੱਚੋਂ ਦੋਸਤੋ ਮਾਨਤਾਨਾ ਛੋੜ ਛੱਪਾ ਹੋ ਜਾਊਗਾ। ਸੋ ਬਾਕੀ ਵਹਿੜ ਚੰਗੀ ਆ।
ਚੰਗੇ ਜੰਮੇ ਪਲੇ ਘਰੋਂ ਆਈ ਆ।
ਇਹ ਚੰਗੀ ਸਭੀ ਸੁਭੀ ਦੇਸੀ ਦੇ ਆ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ
ਤੇ ਸਾਂਭ ਸੰਭਾਲ ਵਾਲੇ ਪਾਸਿਓਂ ਦੋਸਤੋ ਕੋਈ ਕਮੀ ਨਹੀਂ ਗੀ, ਜਿਸ ਥਾਂ ਤੋਂ ਵੀ ਆਈ ਹੈ ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ ਪੁਲੀ ਆ, ਨਿੱਗਰ ਆ, ਰਾਜੀ ਆ ਪੂਰੀ ਵਹਿੜ, ਠੀਕ ਆ। ਸੋ 47,000 ਦੀ ਜੈਸ ਨੋ ਆ। ਤੇ ਅਗਲੀ ਜਿਹੜੀ ਪਹਿਲੀ ਵਹਿੜ ਸੀ ਉਹ 48,000 ਸੀ ਨਾ, ਉਹ 48,000 ਸੀ।
ਹਾਂਜੀ ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ।
ਮਾਣ ਤਾਣ ਵੀਰਾਂ ਦਾ ਕਰ ਦਾਂਗੇ, ਠੀਕ ਹੈ ਜੀ।
ਚੰਗੀ ਠੰਡੀਆਂ ਸੀਲ ਦੋਵੇਂ ਹੀ ਚੰਗੀਆਂ, ਭਾਵੇਂ ਦੋਵੇਂ ਜਿਵੇਂ ਮਰਜ਼ੀ ਆਵੇ ਫੜ ਕੇ ਬੈਠੇ ਰਹੋ।
ਲੈ ਠੀਕ ਆ ਜੀ। ਤੇ ਨੰਬਰ ਬੋਲ ਦਈਏ ਜਗਰਾਜ।
ਨੰਬਰ 8986 65 2008, 86 65 2008।
ਹਾਂਜੀ ਠੀਕ ਹੈ, 8986 65 2008,
ਹਾਂਜੀ, ਇੱਕ ਹੋਰ ਨੰਬਰ ਲਿਖ ਲਓ, 9916903995,
99159 03995।
03995।
ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਜਗਰਾਜ ਉਹਨਾਂ ਦੇ ਕੋਲ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ।
ਇਹਨਾਂ ਦੋਵਾਂ ਨੰਬਰਾਂ ਜਿੱਥੇ ਮਰਜ਼ੀ ਕਾਲ ਕਰ ਲਓ।
ਸੋ ਪਿੰਡ ਸਰਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ।
ਹਾਂਜੀ
ਬਿਲਕੁਲ ਭਰੋਸੇਯੋਗ ਪਸ਼ੂ ਆ, ਤਸੱਲੀ ਆਪ ਕਰ ਲਿਓ ਆਣ ਕੇ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ। ਸੋ ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ ਉਹ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਜੇ, ਤਿੱਪ ਕੇ ਤਸੱਲੀ ਕਰਵਾ ਲਿਓ।
ਹਾਂਜੀ ਹਾਂਜੀ।
ਜਿਹੜਾ ਪਸ਼ੂ ਸੋਇਆ ਕੋਈ ਸ਼ਾਮ ਦੇ ਸੁਬਾਹ ਡੰਗ ਜਿਹੜੀ ਆ ਚਵਾਈ ਕਰਕੇ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।